ਦੇਖੋ ਜੀ ਇਸ ਵੀਡੀਓ ਦੇ ਵਿੱਚ ਸ਼ਰਿਆਮ ਦੇਖ ਰਿਹਾ ਕਿ 2 ਤੋਂ 3 ਫਾਇਰ ਹੋਏ ਆ ਤੇ ਉਸ ਜਿਹੜੇ ਫਾਇਰ ਵੀ ਹੋਏ ਔਰ ਇਹ ਲਿਸੈਂਸੀ ਪਿਸਤਲ ਤੋਂ ਹੋਏ ਆ ਲੇਕਿਨ ਪੁਲਿਸ ਨੂੰ ਲੱਗਦਾ ਕੁਝ ਇਹੋ ਜਿਹੇ ਚਸ਼ਮੇ ਲਿਆ ਕੇ ਤੇ ਨੇ ਜਿੱਥੇ ਉਹਨਾਂ ਨੂੰ ਕੋਈ ਲਾਅ ਐਂਡ ਆਰਡਰ ਸਥਿਤੀ ਜਿਹੜੀ ਸਹੀ ਦਿਖੇ ਇਹਨੂੰ ਗੋਲੀਆਂ ਨੂੰ ਕਹਿੰਦੇ ਆ ਕਿ ਭਾਈ ਸਾਹਿਬ ਇਹ ਪਟਾਕੇ ਚੱਲੇ ਆ ਪਟਾਕੇ ਦੇ ਵਿੱਚ ਤੇ ਇਹਦੇ ਵਿੱਚ ਕੋਈ ਜ਼ਮੀਨ ਆਸਮਾਨ ਦਾ ਫਰਕ ਹੈਗਾ ਚਲਾ ਕੇ ਗੋਲੀ ਅੱਜ ਵੀ ਗੁਨਾਹਗਰ ਉਹ ਸ਼ਰਿਆਮ ਕੋ ਮਰਿਆ ਤੇ ਲਾਅ ਐਂਡ ਆਰਡਰ ਸਿਰ ਭਾਈ ਸਾਹਿਬ ਪੰਜਾਬ ਦਾ ਤੇ ਹੋਊਗਾ ਖਰਾਬ ਸਰ ਸਾਨੂੰ ਇਹ ਹੋਈ ਕਿ ਸਾਨੂੰ ਇਹਦੇ ਕੋਲ ਹਜੇ ਵੀ ਡਰ ਰਹਾ ਡਾਕਟਰ ਪ੍ਰਿਥਵੀ ਕੋਲ ਸਾਨੂੰ ਹਜੇ ਵੀ ਖਤਰਾ ਹੈ ਕਿ ਇਹ ਫੇਰ ਕੁਝ ਨਾ ਕੁਝ ਹਰਕਤ ਕਰੇਗਾ ਸਾਨੂੰ ਇਹਦੇ ਕੋਲ ਡਰ ਰਹਾ ਬਸ ਅਸੀਂ ਚਾਹਨੇ ਕਿ ਜੋ ਬੰਦੀ ਕਾਰਵਾਈ ਤੇ ਕੀਤੀ ਜਾਵੇ ਦੇਖੋ ਜੀ ਪੰਜਾਬ ਦੀ ਕਾਨੂੰਨ ਵਿਵਸਥਾ ਨੂੰ ਲੈ ਕੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਪੂਰੇ ਸਮਾਜ ਸੇਵਿਕ ਸੰਸਥਾਵਾਂ ਵਿਪੱਖ ਦੇ ਲੋਕ ਬੜੇ ਚਿੰਤਾ ਦੇ ਵਿੱਚ ਹੈਗੇ ਆ ਲੇਕਿਨ ਜਦੋਂ ਪੰਜਾਬ ਦੇ ਲਾਅ ਐਂਡ ਆਰਡਰ ਦੀ ਗੱਲ ਹੁੰਦੀ ਹੈ ਤੇ ਸ਼ਰੇਆਮ ਪੰਜਾਬ ਦੇ ਵਿੱਚ ਗੋਲੀਆਂ ਚੱਲਦੀਆਂ ਆ ਤੇ ਜਦੋਂ ਗੋਲੀਆਂ ਚੱਲਦੀਆਂ ਤੇ ਉਰੀ ਵੀਡੀਓ ਜੇ ਸਰਕਾਰੀ ਕੈਮਰੇ ਜੋ ਨਿਕਲੀ ਹੋਵੇ ਤੇ ਪੁਲਿਸ ਕਹਿੰਦੀ ਆ ਕਿ ਅੱਜ ਪਟਾਕੇ ਚਲਾਏ ਆ ਇਸ ਤਰ੍ਹਾਂ ਦਾ ਹੀ ਇੱਕ ਮਾਮਲਾ ਇਸ ਪਰਿਵਾਰ ਦੇ ਨਾਲ ਹੋਇਆ ਐ ਲਵ ਕੁਮਾਰ ਵੀਰਾ ਜੋ ਉਹ ਡੀਸੀ ਦਫ਼ਤਰ ਦੇ ਵਿੱਚ ਕੰਮ ਕਰਦਾ ਆ डीसी ਦਫਤਰ ਦੇ ਵਿੱਚ ਲੱਗਾ ਇਹਦਾ ਉਹਰਾ ਛੋਟਾ ਭਰਾ ਜਿਹੜਾ ਏਸੀ ਆ ਦੀ ਰਿਪੇਅਰਿੰਗ ਕਰਦਾ ਆ ਕੋਈ ਦ੍ਰਿਸ਼ਟੀ ਹਸਪੀਟਲ ਦਾ ਮਾਲਕ ਡਾਕਟਰ ਪ੍ਰਿਥਵੀ ਭਾਰਤਵਾਜ ਔਰ ਤੇ ਅੱਗੇ ਵੀ 3 102 ਐਫਆਰ ਨੰਬਰ ਤੇ 326 ਦਾ ਮੁਕਦਮਾ ਅੱਗੇ ਵੀ ਦਰਜ ਹੈਗਾ ਉਹਨੇ ਕਿਸੇ ਬੰਦੇ ਦੇ ਦਾਤਰ ਮਾਰ ਕੇ ਸਿਰ ਤੇ ਸੱਟ ਲਾਈ ਸੀ ਉਹਰਾ ਝਗੜਾ ਹੁੰਦਾ ਕਿਉਂ ਆ ਹੋਣ ਦਾ ਰੀਜ਼ਨ ਇਹ ਹੈਗਾ ਕਿ ਭਾਈ ਸਾਹਿਬ ਜਦੋਂ ਔਰੇ ਘਰ ਕੋਈ ਮੁਲਾਜ਼ਮ ਜਾ ਏਸੀ ਵਾਲਾ ਵਰਕਰ ਜਾਵੇ ਠੀਕਰਨ ਜਾਂ ਕੋਈ ਹੋਰ ਮੁਲਾਜ਼ਮ ਜਿਨੇ ਕੰਮ ਕਰਨ ਤੋਂ ਬਾਅਦ ਪੈਸੇ ਮੰਗਣੇ ਆ ਉਹਨੇ ਕਲੇਸ਼ ਪਾ ਕੇ ਤੇ ਆਪਣੀ ਪੂਰੀ ਧੋਸ ਦਸਨੀ ਆ ਤੇ ਉਸ ਬੰਦੇ ਦੇ ਉੱਤੇ ਜਾਂ ਜਾਨਲੇਵਾ ਹਮਲਾ ਕਰਨਾ ਗੋਲੀਆਂ ਚਲਾਉਣਾ ਉਹ ਰਾਇ ਸ਼ਰੇਆਮ ਪੇਸ਼ ਆਗਾ ਇਸ ਤਰ੍ਹਾਂ ਦਾ ਵਕੂਆ 1 28 ਅਗਸਤ ਨੂੰ ਹੋਇਆ ਪਰਿਵਾਰ ਅੱਜ 26 ਸਤੰਬਰ ਹੋ ਗਿਆ 1 ਮਹੀਨਾ ਹੋਣ ਤੇ ਆ ਗਿਆ ਲੇਕਿਨ ਪੁਲਿਸ ਵੱਲੋਂ ਹੱਲੇ ਤੱਕ ਕੋਈ ਵੀ ਐਫਆਈਆਰ ਦਰਜ ਨਹੀਂ ਕੀਤੀ ਹੈ ਮਾਮਲਾ ਹੈਗਾ ਇਸਲਾਮਾਬਾਦ ਥਾਣੇ ਦਾ ਐਸਐਚਓ ਜਸਬੀਰ ਲੱਗਾ ਲੇਕਿਨ ਹੁਣ ਉਹ ਜਸਬੀਰ ਨੇ ਕੀ ਕੀਤਾ ਜਦੋਂ ਸਰਕਾਰੀ ਮਲਾਜ ਕੈਮਰੇਜੋ ਵੀਡੀਓ ਕਢਾਈ ਵੀਡੀਓ ਕਢਾਉਣ ਤੋਂ ਬਾਅਦ ਇਸ ਪਰਿਵਾਰ ਨੂੰ ਵੀਡੀਓ ਨਹੀਂ ਦਿਖਾਈ ਜਾਂਦੀ ਇਸ ਪਰਿਵਾਰ ਨੂੰ ਕਿਹਾ ਜਾਂਦਾ ਕਿ ਇਹ ਜਿਹੜੇ ਪਟਾਕੇ ਚੱਲਦੇ ਪਏ ਮੈਂ ਆਪਜੀ ਨੂੰ ਆਪਣੇ ਫੋਨ ਤੋਂ ਵੀਡੀਓ ਦਿਖਾਦਾ ਜੀ ਆਪਜੀ ਜਨਤਕ ਵੀ ਕਰ ਦਿਓ ਇਹ ਜਿਹੜਾ ਡਾਕਟਰ ਪ੍ਰਿਥਵੀ ਹੈਗਾ ਦੋ ਮਲਾਜਮ ਜਾਂਦੇ ਵੀਰ ਜਾਂਦੇ ਆ ਉਹਨੂੰ ਪੁੱਛਦੇ ਆ ਕਿ ਭਾਈ ਸਾਹਿਬ ਇਹ ਜਿਹੜਾ ਏਸੀ ਦੇ ਸਾਡੇ ਪੈਸੇ 3500 ਰੁਪਿਆ ਬਣਿਆ ਉਹ ਦੇ ਦਿਓ ਤੇ ਉਹਨੂੰ ਪਰਦੇਸੀ ਆਈਸਕ੍ਰੀਮ ਲਾਗੇ ਜਿਹੜੀ اسلامਾਬਾਦ ਚੌਂਕ ਦੇ ਵਿੱਚ ਮੌਜੂਦ ਆ ਉੱਥੇ ਬੁਲਾ ਲਿੱਤਾ ਜਾਂਦਾ ਬਾਅਦ ਦੇ ਵਿੱਚ ਸਾਈਡ ਤੇ ਹੋ ਕੇ ਗੋਲੀ ਚਲਾਈ ਜਾਂਦੀ ਆ ਤੇ ਉਹਨਾਂ ਪਾਸ ਵੀਰਾਂ ਨੂੰ ਪੁਜਾ ਦਿੱਤਾ ਜਾਂਦਾ ਤੇ ਬਾਅਦ ਵਿੱਚ ਇਸ ਵੀਰਾਂ ਤੇ ਆਪਣੇ ਪੈਸੇ ਦੀ ਧੋਸ ਦੇ ਨਾਲ ਐਸਐਚਓ ਨੂੰ ਖਰੀਦ ਕੇ ਤੇ ਉਹ ਅੱਜ ਤੱਕ ਬਾਹਰ ਫਿਰ ਰਿਹਾ ਅਜੇ ਤੱਕ ਪੁਲਿਸ ਨੇ ਪਰਚਾ ਦਰਜ ਨਹੀਂ ਕੀਤਾ ਤੇ ਥੋੜਾ ਜਿਹਾ ਧਿਆਨ ਤੁਹਾਡਾ ਹੋਰ ਲਿਆਦਾ ਕਿ 28 ਦੀ ਰਾਤ ਇਹ ਵਾਰਦਾਤ ਹੁੰਦੀ ਆ ਤੇ 29 ਤਰੀਕ ਨੂੰ ਸਾਡੇ ਮਾਨਯੋਗ ਸੀਐਮ ਸਾਹਿਬ ਅੰਬਰਸਰ ਚ ਮੌਜੂਦ ਸੀ ਸੀਤਲਾ ਮੰਦਰ ਦੇ ਵਿੱਚ ਆਏ ਸੀ ਨਮਸਤਕ ਹੋਣ ਉਸ ਦਿਨ ਉਸ ਤੋਂ ਇੱਕ ਦਿਨ ਪਹਿਲੋ ਰਾਤ ਪਰਚਾਦਰ ਚ ਹੁੰਦਾ ਪੁਲਿਸ ਨੂੰ ਪਤਾ ਹੁੰਦੇ باوجود ਵੀ ਕਿ ਅਗਲੇ ਦਿਨ ਸੀਐਮ ਨੇ ਆਣਾ ਤੇ ਅਰੇਸਟ ਕਿਸੇ ਦੀ ਨਹੀਂ ਪਈ ਪਰਚਾ ਹਜੇ ਤੱਕ ਨਹੀਂ ਦਰਜ ਕੀਤਾ ਪਤਾ ਨਹੀਂ ਪੁਲਿਸ ਲਾਅਨ ਆਰਡਰ ਦੀ ਫੀਸ ਨੂੰ ਕੀ ਸਮਝ ਪਾ ਰਹੀ ਹੈ ਮਨੀ ਜੀ ਕਿੰਨੀਆਂ ਗੋਲੀਆਂ ਚੱਲੀਆਂ ਸੀਗੀਆਂ ਦੇਖੋ ਜੀ ਇਸ ਵੀਡੀਓ ਦੇ ਵਿੱਚੋਂ ਸ਼ਰੇਆਮ ਦੇਖ ਰਿਹਾ ਕਿ ਦੋ ਤੋਂ ਤਿੰਨ ਫਾਇਰ ਹੋਏ ਆ ਤੇ ਉਸ ਜਿਹੜੇ ਫਾਇਰ ਵੀ ਹੋਇਆ ਔਰ ਇਹ ਲਾਇਸੈਂਸੀ ਪਿਸਟਲ ਤੋਂ ਹੋਇਆ ਲੇਕਿਨ ਪੁਲਿਸ ਨੂੰ ਲੱਗਦਾ ਕੁਝ ਇਹੋ ਜਿਹੇ ਚਸ਼ਮੇ ਲਿਆ ਕੇ ਦੇਨੇ ਜਿੱਥੇ ਉਹਨਾਂ ਨੂੰ ਕੋਈ ਲਾਅ ਇਨ ਆਰਡਰ ਸਥਿਤੀ ਜਿਹੜੀ ਸਹੀ ਦਿਖੇ ਇਹਨੂੰ ਗੋਲੀਆਂ ਨੂੰ ਕਹਿੰਦੇ ਆ ਕਿ ਭਾਈ ਸਾਹਿਬ ਇਹ ਪਟਾਕੇ ਚੱਲੇ ਆ ਪਟਾਕੇ ਦੇ ਵਿੱਚ ਤੇ ਇਹਦੇ ਵਿੱਚ ਕੋਈ ਜ਼ਮੀਨ ਆਸਮਾਨ ਦਾ ਫਰਕ ਹੈਗਾ ਚਲਾ ਕੇ ਗੋਲੀ ਅੱਜ ਵੀ ਗੁਨਾਹਗਰ ਉਹ ਸ਼ਰੀਅਮ ਕੋ ਮਰਿਆ ਤੇ ਲਾਅ ਇਨ ਆਰਡਰ ਸਿਰ ਭਾਈ ਸਾਹਿਬ ਪੰਜਾਬ ਦਾ ਤੇ ਹੋਊਗਾ ਖਰਾਬ لیکن ਜੁਲਦੀ پولیس ਕੋ ਜਾਂਦੇ پولیس ਕੀ ਕਾਰਵਾਈ ਦੀ ਗੱਲ ਜਿਹੜੀ ਆਪ ਕਰਦੀ ਹੈ پولیس ਕਾਰਵਾਈ ਦੀ ਕੋਈ ਗੱਲ ਨਹੀਂ ਕਰਦੀ ਇਹ ਤਾਂ ਮੈਨੂੰ ਸੀਸੀਟੀਵੀ ਦੀ ਫੁਟੇਜ ਮੈਂ ਆਪਣੇ ਬਿਹਾਫ ਤੇ ਕਢਾਈ ਕਿਉਂਕਿ ਉਸ ਟਾਈਮ ਤੇ ਮੇਰੇ ਕੁਝ ਮੁੱਦੇ ਮੌਜੂਦ ਸੀ ਫਿਰ ਮੈਂ ਇਸ ਪਰਿਵਾਰ ਨਾਲ ਵਾਰਤਾਲਾਪ ਕੀਤਾ ਜਦੋਂ ਮੈਂ ਇਸ ਪਰਿਵਾਰ ਦੇ ਘਰੇ ਗਿਆ ਤੇ ਇਸ ਪਰਿਵਾਰ ਦੇ ਜੀ ਮੇਰੇ ਨਾਲ ਰੋਣ ਲੱਪੇ ਉਹ ਕਹਿੰਦੇ ਕਿ ਭਾਈ ਸਾਹਿਬ ਅਸੀਂ ਨਾਰਮਲ ਜੀ ਆ ਜਿਨ੍ਹਾਂ ਨੂੰ ਇੰਨਾ ਵੀ ਨਹੀਂ ਪਤਾ ਕਿ ਜਿਨ੍ਹਾਂ ਦੇ ਘਰਾਂ ਦੇ ਵਿੱਚ ਜੋ ਟੀਵੀ ਬੜੀ ਮੁਸ਼ਕਲ ਨਾਲ ਪੱਕਦੀ ਹੈ ਤੇ ਪਾਏ ਇਸ ਦਾ ਟੱਕਰ ਕਿੱਡਾ ਲਾਵਾਂਗੇ ਫਿਰ ਮੈਂ ਇਹਨਾਂ ਪਰਿਵਾਰ ਨੂੰ ਆਸ਼ਵਾਸਨ ਦਿਵਾਇਆ ਕਿ ਮੈਂ ਤੁਹਾਡੇ ਨਾਲ ਖੜਾ ਆ ਤੇ ਜੇ ਇਹਨੇ ਕੁਤਾ ਹੀ ਵਰਤੀਆ ਜਾਂ ਇਹਨੇ ਕੋਈ ਲਾਇਨ ਆਰਡਰ ਦੀ ਸਥਿਤੀ ਖਰਾਬ ਕੀਤੀ ਆ ਤੇ ਪੰਜਾਬ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਇੱਤੇ ਪਰਚਾ ਦਰਜ ਕੀਤਾ ਜਾਵੇ ਕਿਉਂਕਿ ਮਾਨ ਸਾਹਿਬ ਨੇ ਵੱਡੀਆਂ ਕਾਰਵਾਈਆਂ ਕੀਤਿਆਂ ਹੁਣ ਵੀ ਪਿੱਛੇ ਡਿਪਟੀ ਦੇ ਪਰਚਾ ਦਿੱਤਾ ਲੇਕਿਨ ਮੈਂ ਚਾਹਨਾ ਹੈ ਕਿ ਐਸਐਚਓ ਜੁਦੀ ਵੀ ਡਿਪਾਰਟਮੈਂਟਲ ਜਿਹੜੀ ਇਨਕੁਆਇਰੀ ਖੁੱਲੇ ਇਹਨੇ ਪਰਚਾ ਕਿਉਂ ਨਹੀਂ ਹਲੇ ਤੱਕ ਦਰਜ ਕੀਤਾ ਨਾਲ ਲੇਡੀ ਵੀ ਕਿ ਨਜ਼ਰ ਆ ਰਹੀ ਇਸ ਵੀਡੀਓ ਦੇ ਵਿੱਚ ਕੀ ਲੱਗਦਾ ਨੇ ਕਿ ਕਿਸੇ ਦੀ ਜਾਨ ਉ ਜਾ ਸਕਦੀ ਸੀ ਸਿਚੁਏਸ਼ਨ ਉਹ ਹਾਈ ਫਾਇਰ ਹੀ ਕੀਤੇ ਗਏ ਨੇ ਦੇਖੋ ਜੀ ਕਿਸੇ ਦੀ ਜਾਨ ਜਾਣ ਲਈ ਤੇ ਉਹਨਾਂ ਨੇ ਕੀਤਾ ਜੇ ਕਿਸੇ ਦੇ ਉੱਤੇ ਪਿਸਤੌਲ ਤੰਦੀ ਤੇ ਪੁਲਿਸ ਇੱਕਦਮ ਹੀ 307 ਚੁੱਕ ਲੈਂਦੀ ਹੈ ਤੇ ਇਹ ਪਰਿਵਾਰ ਗਰੀਬ ਆ ਜਾਇਰ ਕੋ ਇਹ ਫਾਈਨੈਂਸ਼ੀਅਲੀ ਹਾਲਾਤ ਸਹੀ ਨਹੀਂ ਹੈਗੇ ਜਾਂ ਉਹ ਇਹ ਪੰਜਾਬ ਤੋਂ ਕਿਤੇ ਬਾਹਰੋਂ ਆਏ ਆ ਜੇ ਪ੍ਰithvi ਜਿਹੜਾ ਡਾਕਟਰ ਪ੍ਰithvi ਆ ਪੰਜਾਬ ਦਾ ਵਾਸੀ ਆ ਪੰਜਾਬ ਤੋਂ ਬਾਹਰੋਂ ਆਇਆ ਤੇ ਉਹਨਾਂ ਨੂੰ ਰਾਈਟ ਹੈਗਾ ਕਿ ਇਹਨਾਂ ਤੇ ਗੋਲੀ ਚਲਾ ਦੇ ਪੰਜਾਬ ਸਰਕਾਰ ਨੂੰ ਬੇਨਤੀ ਆ ਕਿ ਲਾਅ ਐਂਡ ਆਰਡਰ ਦੀ ਸਥਿਤੀ ਸਹੀ ਕਰਨੀ ਆ ਤੇ ਪੁਲਿਸ ਮੁਲਾਜ਼ਮਾਂ ਦੇ ਉੱਤੇ ਜਿਹੜੇ ਪੁਲਿਸ ਮੁਲਾਜ਼ਮ ਕੁਤਾਹੀ ਵਰਤਦੇ ਨੇ ਨੈਗਲੀਜੈਂਸ ਆਫ ਡਿਊਟੀ ਪੰਜ ਜਲੰਧਰ ਦੇ ਵਿੱਚ ਵੀ ਆਪਣੇ ਵੱਡੇ ਅਧਿਕਾਰੀ ਸਸਪੈਂਡ ਹੋਏ ਤੇ ਅੱਜ ਜਿਲ੍ਹਾ ਅੰਮ੍ਰਿਤਸਰ ਅੰਮਰਸਰ ਦੇ ਵਿੱਚ ਆਪਾਂ ਚਾਹੁੰਦੇ ਆ ਕਿ ਜਿਹੜੇ ਨੈਗਲੀਜੈਂਸ ਆਫ ਡਿਊਟੀ ਲਾਹ ਪਰਵਾਹੀ ਕਰਦੇ ਆਪਣੀ ਡਿਊਟੀ ਦੇ ਵਿੱਚ ਕੀਤਾ ਜਾਵੇ ਜਿਹੜਿਆ ਕੀ ਮਾਹੌਲ ਪੰਜਾਬ ਦਾ ਅੱਜ ਵੀ ਖਰਾਬ ਕਰ ਰਿਹਾ ਜੇਕਰ ਨਹੀਂ ਇਹ ਕੁਝ ਕਰਦੇ ਤੁਹਾਡੇ ਵੱਲੋਂ ਜਾਂ ਤੁਹਾਡੇ ਐਨਜੀਓ ਵੱਲੋਂ ਕੀ ਕੀਤਾ ਜਾਵੇ ਦੇਖੋ ਜੇ ਨਹੀਂ ਕਰਦੇ ਤੇ ਫਿਰ ਭਾਈ ਸਾਹਿਬ ਇਹਨੂੰ ਮੈਂ ਵੱਡੇ ਲੈਵਲ ਦੇ ਉੱਤੇ ਸੰਗਠਨ ਨੂੰ ਗੱਲ ਕਰਾਂਗਾ ਪਹਿਲਾਂ ਤਾਂ ਮਾਨ ਸਾਹਿਬ ਨੂੰ ਵੀ ਵੀਡੀਓ ਪਾਵਾਂਗਾ ਜਿਹੜੇ ਉਹਨਾਂ ਨੇ ਟੋਲ ਫਰੀ ਨੰਬਰ ਦਿੱਤੇ ਹੋਏ ਉਹਨਾਂ ਦੇ ਵੀ ਵੀਡੀਓ ਪਾਵਾਂਗਾ ਦੇਖਾਂਗੇ ਸੀ ਮਾਨ ਸਾਹਿਬ ਦੀ ਜੋ ਮੰਚਾ ਗਈ ਉਹ ਪੰਜਾਬ ਦੇ ਪ੍ਰਤੀ ਸਹੀ ਹੈ ਲਾਅ ਐਂਡ ਆਰਡਰ ਦੇ ਪ੍ਰਤੀ ਸਹੀ ਹੈਗੀ ਆ ਜੇ ਤਾਂ ਕੋਈ ਹੱਲ ਹੋਏਗਾ ਠੀਕ ਹੈ ਨਹੀਂ ਹੋਏਗਾ ਤੇ ਭਾਈ ਸਾਹਿਬ ਫਿਰ ਤਾਂ ਐਜੀਟੇਸ਼ਨ ਐਂਡ ਦਾ ਹੱਲ ਲੱਗਾ ਫਿਰ ਭੰਡਾਰੀ ਪੋਲਤਾ ਹੀ ਬੈਠਾਂਗੇ ਪੜੀ ਕੀ ਨਾਮ ਹੈ ਤੁਹਾਡਾ ਔਰ ਤੁਹਾਡੇ ਨਾਮ ਯਸ਼पाल ਹੈ ਜੀ ਜੀ ਤੇ ਕੀ ਇਨਸੀਡੈਂਟ ਹੋਇਆ ਸੀਗਾ ਜੀ ਤੁਸੀਂ ਜੀ ਮੇਰਾ ਏਸੀ ਦਾ ਕੰਮ ਹੈ ਜੀ ਅਸੀਂ ਇਹਨਾਂ ਦੇ ਏਸੀ ਠੀਕ ਕੀਤਾ ਉਸ ਤੋਂ ਬਾਅਦ ਇਹਨਾਂ ਕੋ ਪੈਸੇ ਲੈਣੇ ਸੀ ਤੇ ਇਹਨਾਂ ਨੇ ਫੋਨ ਕਰਕੇ ਮੇਰੇ ਬ੍ਰਦਰ ਨੂੰ ਉੱਥੇ ਬੁਲਾਇਆ ਕਿ ਤੁਸੀਂ ਆ ਜਾਓ ਆਪਣੇ ਪੈਸੇ ਲੈ ਲਓ ਸੀਗੇ ਉਹ ਤਾਂ ਜਾ ਕੇ ਇਹਨੇ ਗਾਲਾਂ ਕੱਢਣੇ ਸ਼ੁਰੂ ਕਰ ਦਿੱਤੀਆਂ ਬ੍ਰਦਰ ਨੇ ਕਿਹਾ ਗਾਲਾਂ ਨਾ ਕੱਢ ਤੂੰ ਨਹੀਂ ਪੈਸੇ ਦੇਣੇ ਕੋਈ ਗੱਲ ਨਹੀਂ ਇਹਨੇ ਉਸੇ ਤਾਈ ਵੀ ਆਪਣੀ ਰਵਲਵਰ ਕਢਾ ਲਈ ਇਹਦੀ ਵਾਈਫ ਨੇ ਕਿਹਾ ਕੱਢ ਗੋਲੀ ਗੋਲੀ ਮਾਰ ਦੇ ਤੂੰ ਇਹਨਾਂ ਦੇ ਕੋਈ ਗਣੀ ਇਹਨੇ ਸਾਡੇ ਕੋ ਪੈਸੇ ਮੰਗਣ ਆਏ ਤੇ ਗੋਲੀ ਮਾਰ ਦੇ ਤੇਰੇ ਇਹਨੇ ਸਾਡੇ ਤੇ ਤਿੰਨ ਫਾਇਰ ਕੀਤੇ ਆ ਮੇਰੇ ਬ੍ਰਦਰ ਨੇ ਭੱਜ ਕੇ ਜਾਨ ਬਚਾਈ ਆ ਨਹੀਂ ਤਾਂ ਉਸ ਦਿਨ ਉਹਦੇ ਗੋਲੀ ਲੱਗ ਜਾਂਦੀ ਸੀ ਤੁਸੀਂ ਇਹ ਬਾਅਦ ਚ ਪੁਲਿਸ ਕੋਲ ਜਾ ਕੋਈ ਆਪਣਾ ਪੁਲਿਸ ਘਰ ਚੋ ਇਹ ਵਾਸਤੇ ਬਾਅਦ ਪੁਲਿਸ ਕੋਲ ਅਸੀਂ ਉਸ ਦਿਨ ਰਾਤ ਨੂੰ ਹੀ ਗਏ ਸੀ ਉਸ ਤੋਂ ਬਾਅਦ ਅਸੀਂ 10 ਦਿਨ ਲਗਾਤਾਰ ਜਾਂਦੇ ਰਹੇ ਪੁਲਿਸ ਸਟੇਸ਼ਨ ਤੇ ਪਰ ਉਹਨਾਂ ਨੇ ਸਾਡੇ ਕੋਈ ਸੁਣਵਾਈ ਨਹੀਂ ਕੀਤੀ ਆ ਜਦੋਂ ਸੋ ਬੈਠੇ ਨਹੀਂ ਆ ਜਾਂ ਤੁਸੀਂ ਰਾਈਨਾਵਾ ਕਰ ਲੋ ਹਾਂਜੀ ਕੀ ਕਾਰਨ ਕੀ ਲੱਗ ਪਾ ਕੇ ਪੈਸੇ ਦੇ ਕਰਕੇ ਜੀ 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 ਸਰ ਜੀ ਪੈਸੇ ਹੀ ਇੱਕ ਕਾਰਨ ਹੈ ਕਿ ਉਹਨਾਂ ਕੋਲ ਹਸਪੀਟਲ ਦੇ ਮਾਲਕ ਨੇ ਉਹ ਡਾਕਟਰ ਸਾਹਿਬ ਉਹਨਾਂ ਕੋ ਚਾਰ ਪੈਸੇ ਹੈਗੇ ਨੇ ਜਿਹਦੀ ਹੁਣ ਵੀ ਉਹ ਬੜੇ ਟੋਰ ਨਾਲ ਸਾਡੇ ਗਲੀ ਵਿੱਚੋਂ ਸਾਡੇ ਬੂਹੇ ਕੋ ਨੰਗਦੇ ਆ ਤੇ ਬਲਕਿ ਹੱਸ ਕੇ ਜਾਂਦੇ ਆ ਕਿ ਵੀ ਤੁਹਾਡਾ ਕੋ ਤੁਸੀਂ ਸਾਡਾ ਕੁਝ ਨਹੀਂ ਵਿਗਾਰ ਸਕਿਆ ਸਾਡੇ ਕੋ ਪੈਸੇ ਆ ਲੇਕਿਨ ਪੰਜਾਬ ਦੇ ਮੁੱਖ ਮੰਤਰੀ ਤੇ ਕਹਿ ਰਹੇ ਸਰਮ ਕੀ ਅਸੀਂ ਆਮ ਲੋਕਾਂ ਦੇ ਨਾਲ ਆ ਆਮ ਲੋਕਾਂ ਨੂੰ ਕੋਈ ਵੀ ਪ੍ਰੋਬਲਮ ਨਹੀਂ ਆਨ ਦਿੱਤੀ ਜਾਏਗੀ ਤੁਹਾਨੂੰ ਸਰ ਅਸੀਂ ਤੇ ਆਪ ਸਰ ਬੜੇ ਪਰੇਸ਼ਾਨ ਅਸੀਂ ਤੇ ਆਪ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ ਚਲੋ ਤੇ ਸੋਚਿਆ ਸੀ ਕਿ ਚਲੋ ਕੁਝ ਨਾ ਕੁਝ ਚੇਂजेस ਆਣਗੇ ਪਰ ਅਸੀਂ ਹੁਣ ਪਸਤਾ ਰਹੇ ਹਾਂ ਕਿ ਅਸੀਂ ਨਹੀਂ ਵੋਟਾਂ ਪਾਣੀ ਚਾਹੀਦੀਆਂ ਸੀ ਇਹਨਾਂ ਨੂੰ ਲੇਕਿਨ ਹੁਣ ਜੇਕਰ ਨਹੀਂ ਹੁੰਦਾ ਤੁਸੀਂ ਉਹਨਾਂ ਨਿਤਨ ਗਿਲਬਣੀ ਹੋਣਾ ਕੋਈ ਪਹੁੰਚੋ ਕਿ ਐਜੂਕੇਸ਼ਨ ਸ਼ੁਰੂ ਕੀਤਾ ਜਾ ਸਕਦਾ ਹੈ ਜੇ ਜਰੂਰਤ ਪਈ ਤਾਂ ਜੀ ਸਰ ਜ਼ਰੂਰ ਜੀ ਔਰ ਕੀ ਡਿਮਾਂਡ ਕੀ ਕਰਦੇ ਕੀ ਹੋਣਾ ਚਾਹੀਦਾ ਸਰ ਸਾਨੂੰ ਇਹੋ ਹੀ ਕਿ ਸਾਨੂੰ ਇਹਦੇ ਕੋਲ ਹਜੇ ਵੀ ਡਰ ਆ ਡਾਕਟਰ ਪ੍ਰਿਥਵੀ ਕੋਲ ਸਾਨੂੰ ਹਜੇ ਵੀ ਖਤਰਾ ਆ ਵਾ ਇਹ ਫਿਰ ਕੁਛ ਨਾ ਕੁਛ ਹਰਕਤ ਕਰੇਗਾ ਸਾਨੂੰ ਇਹਦੇ ਕੋਲ ਡਰ ਰਹਾ ਬਸ ਅਸੀਂ ਚਾਹਨੇ ਕਿ ਜੋ ਬੰਦੀ ਕਾਰਵਾਈ ਤੇ ਕੀਤੀ ਜਾਵੇ ਲੇਕਿਨ ਨਿਪਿੰਨ ਜੀ ਪੰਜਾਬ ਦੇ ਮੁੱਖ ਮੰਤਰੀ ਜਰੂਰ ਇੱਥੇ ਪਹੁੰਚਦੇ ਤੇ ਫਿਰ ਤੇ ਪੁਲਿਸ ਜਿਹੜੀ ਆ ਜਰੂਰ ਕਾਰਵਾਈ ਦੀ ਗੱਲ ਕਰਦੀ ਕਿ ਲੱਗਦਾ ਨਹੀਂ ਕਿ ਇਸ ਤਰ੍ਹਾਂ ਲੋਕਾਂ ਦੇ ਨਖੇਰ ਪਹੁੰਚੇ ਜੀ ਨਹੀਂ ਮਾਮਲਾ ਕੀ ਹੈ ਜੀ ਉਸ ਬੰਦੇ ਬਾਰੇ ਵਿਅਕਤੀਗਤ ਤੌਰ ਤੇ ਚਲਾਈ ਗਈ ਸੀ ਇਹ ਲਖਮਨ ਕੁਮਾਰ ਨੇ ਕਮਪਲੇਟ ਕੀਤੀ ਹੈ ਜੀ اسلامਾਬਾਦ ਵੀ ਡਾਕਟਰ ਪ੍ਰithvi ਰਾਜਾ ਜੋ ਇਥੇ ਰਹਿੰਦੇ ਉਹਨਾਂ ਲੋਕਾਂ ਨੂੰ ਦੇਖ ਕੇ ਇਹ ਫਾਇਰ ਕੀਤੇ ਗਏ ਜਿਸ ਪੰਜ ਮਗਦਮਾ ਨੰਬਰ 205 اسلامਾਬਾਦ ਥਾਣੇ ਦਾਜ ਕਰ ਦਿੱਤਾ ਗਿਆ ਆਰਮੈਗੜ ਦੇ ਤਹਿ ਤੋ ਤਫਤੀਸ਼ ਸਾਡੀ ਜਾਰੀ ਹੈ ਤੇ ਜਲਦੀ ਗ੍ਰਿਫਤਾਰੀ ਕੀਤੀ ਜਾਊਗੀ ਜਿਹੜਾ ਕਿੰਨੇ ਫਾਇਰ ਹੋਈ ਸੀ ਵੀਡੀਓ ਤੇ ਜੋ ਕੋਈ ਵੀਡੀਓ ਮੇਰੇ ਕੋਲ ਆਈ ਉਹਦੇ ਮੁਤਾਬਕ ਦੋ ਫਾਇਰ ਲੱਗਦੇ ਨੇ ਬਾਕੀ ਇਹਨੂੰ ਪ੍ਰੋਪਰ ਪਰ ਟੈਕਨੀਕਲੀ ਇਹਨੂੰ ਚੈੱਕ ਕਰਾਂਗੇ ਵੀ ਇਹ ਵੀਡੀਓ ਚ ਕਿੰਨੀ ਕੁ ਅਥੈਂਟੀਸਿਟੀ ਕਿੰਨੀ ਹੈਗੀ ਆ ਤੇ ਉਹਦੇ ਮਦਦ ਕਰ ਰਹੀ ਕਿ ਜੀ ਸਮਝ ਆ ਗਈ ਇੱਕ ਹੋਰ ਗੱਲ ਜਿਹੜੀ ਜੇਕਰ ਗਰੰਟੀ ਦੇ ਤਹਿਤ ਪਹਿਲਾ ਇੱਕ ਅਪਰਾਧਿਕ ਮਾਮਲਾ ਦਰਜ ਨੇ ਕਿ ਕਹਿੰਦੇ ਮੈਂਟਲੀ ਵੀ ਡਿਸਟਰਬ ਹੋਇਆ ਹੈ ਯੂਰ ਆਫ ਅ ਰਿਵੋਲਵਰ ਜੋ ਹੈ ਉਹ ਲਾਇਸੈਂਸ ਉਹ ਵੀ ਲੈਟ ਕੀਤਾ ਜਾ ਸਕਦਾ ਜੀ ਬਿਲਕੁਲ ਹੀ ਬਿਲਕੁਲ ਹੀ ਵੈਰੀਫਾਈ ਕਰਾਂਗੇ ਅਸੀਂ ਸਾਰਾ ਹੀ ਵੀ ਉਹਨੇ ਕਿਉਂ ਚਲਾਈ ਉਹਦੀ ਮੈਂਟਲ ਸਥਿਤੀ ਕੀ ਹੈ ਜੇ ਉਹਦੀ ਮੈਂਟਲ ਸਥਿਤੀ ਨਹੀਂ ਸਹੀ ਯੂਰ ਜੇ ਕੋ ਟਰੀਟਮੈਂਟ ਤੇ ਚੱਲਦਾ ਤਾਂ ਉਹਦਾ ਮਗਰਮਾ ਬਿਲਕੁਲ ਲਾਇਸੈਂਸ ਜਿਹੜਾ ਕੈਨਸਲ ਕੀਤਾ ਜਾਊਗਾ ਦੋਸ਼ੀਆਂ ਦੇ ਉਹ ਫਟੜ ਦੀ ਸ਼ੁਰੂਆਤ ਕਰ ਬਿਲਕੁਲ ਬਿਲਕੁਲ ਹੀ ਜਲਦ ਜੋਸੀ ਪੜੇ ਜਾਣਗੇ